आज के इस अवसर पर मैं डॉक्टर सतनाम सिंह जी संधू जी का बहुत आभार प्रकट करता हूं और इनको शुभकामना और बधाई भी देता हूं कि इतना बड़ा जो उपराला इन्होंने किया है, ये प्रोजेक्ट जो शुरू किया है, Campus Tank का जो लॉन्च किया है, जिसके माध्यम से 23,000 के लगभग संस्थाएं जुड़ी हुई हैं और इसमें रजिस्ट्रेशन भी नौजवान जो स्टार्टअप्स, न्यू स्टार्टअप्स बनने के इच्छुक हैं, उन्होंने किया है। और इनके ही माध्यम से जो इस समय योजना इन्होंने बताई है कि 300 के लगभग ऐसे स्टार्टअप्स को चयन करके और उनकी सहायता ये कराएंगे, क्योंकि इसके लिए बहुत से इन्वेस्टर्स फंड्स लेकर के आगे आए हैं और जो न्यू स्टार्टअप्स हैं, पढ़ाई के बाद उनके लिए बहुत बड़ा एक विषय होता है कि उनको जीवन में आगे क्या करना है। तो जीवन में आगे अच्छा कुछ करें और अच्छा करने के लिए उनको प्लेटफॉर्म मिले, तो ये प्लेटफॉर्म इन्होंने दिया है। युवकों का बहुत बड़ा एक समाधान होगा, उनकी बहुत बड़ी सहायता होगी और उसके कारण से ये जो जॉब सीकर्स हैं, जो न्यू स्टार्टअप्स बनेंगे, कल को बड़े उद्योग लगा करके जॉब गिवर्स भी बनेंगे और जब जॉब गिवर्स बनेंगे तो एक बड़ी समस्या जो अनएम्प्लॉयमेंट की है, वो भी हल होगी और इससे देश का भी लाभ होगा। देश निर्माण में इन लोगों के व्यवसाय का निश्चित रूप से लाभ होगा। हमारी इकोनॉमी को आगे बढ़ने का जो एक संकल्प है, वो भी पूरा करेंगे। बहुत बहुत धन्यवाद।
ਅੱਜ ਜੀ ਯੰਗ ਐਂਟਰਪ੍ਰੀਨਰਸ਼ਿਪ ਨੂੰ ਪ੍ਰਮੋਟ ਕਰਨ ਵਾਸਤੇ Campus Tank Punjab Launch ਕੀਤਾ ਗਿਆ ਹੈ ਔਰ ਅੱਜ ਇਸ ਦੀ ਲਾਂਚਿੰਗ ਯੂਨੀਅਨ ਮਿਨਿਸਟਰ ਸ਼੍ਰੀ ਮਨੋਹਰ ਲਾਲ ਖੱਟਰ ਜੀ ਨੇ ਕੀਤੀ ਹੈ। ਔਰ ਇਸ ਪ੍ਰੋਗਰਾਮ ਦੇ ਵਿੱਚ 1000 ਸਟਾਰਟਅਪ ਨੂੰ ਇਨਕੂਬੇਟ ਕਰਨ ਦਾ, 1000 ਸਟਾਰਟਅਪ ਨੂੰ ਫੰਡਿੰਗ ਕਰਨ ਦਾ, ਸਕਸੈਸਫੁਲ ਬਣਾਉਣ ਦਾ ਸਾਡਾ ਮਕਸਦ ਹੈ ਔਰ ਸਾਡੀ ਉਮੀਦ ਹੈ ਕਿ ਇਸ ਦੇ ਵਿੱਚੋਂ 300 ਸਟਾਰਟਅਪ ਜਿਹੜੇ ਨੇ ਫਾਈਨਲੀ ਉਹ ਦੇਸ਼ ਵਿੱਚ ਅੱਗੇ ਵਧਣ।
ਸੰਧੂ ਸਾਹਿਬ, ਇੱਥੇ ਸਿਰਫ ਯੂਨੀਵਰਸਿਟੀ ਦੇ ਸਟੂਡੈਂਟਸ ਹੀ ਸਟਾਰਟਅਪ ਕਰ ਸਕਣਗੇ ਜਾਂ ਫਿਰ ਬਾਹਰ ਦੇ ਵੀ, ਕਿਉਂਕਿ ਏਜ ਗਰੁੱਪ ਰੱਖਿਆ ਗਿਆ ਨਾ ਇਸ ਦੇ ਵਿੱਚ?
ਜੀ, ਐਕਚੁਅਲੀ ਇਹ ਯੰਗ ਐਂਟਰਪ੍ਰੀਨਰਸ਼ਿਪ ਪ੍ਰੋਗਰਾਮ ਹੈ, ਇਸ ਕਰਕੇ ਇਸ ਦੀ ਏਜ ਲਿਮਟ ਰੱਖੀ ਗਈ ਹੈ, ਪਰ ਇਸ ਵਾਸਤੇ ਕਿਸੇ ਵੀ ਇੰਸਟੀਟਿਊਸ਼ਨ ਦਾ ਬੱਚਾ ਜਿਹੜਾ ਹੈ ਇਸ ਵਿੱਚ ਪਾਰਟਿਸਿਪੇਟ ਕਰ ਸਕਦਾ ਹੈ। ਈਵਨ ਅਗਰ ਕਿਸੇ ਸਟੂਡੈਂਟ ਨੇ ਆਪਣੀ ਸਟੱਡੀ ਕੰਪਲੀਟ ਵੀ ਕਰ ਲਈ ਹੈ, ਉਹ ਵੀ ਇਸ ਦੇ ਵਿੱਚ ਭਾਗ ਲੈ ਸਕਦਾ ਹੈ।
ਤੇ ਸਟੂਡੈਂਟਸ ਦੀ ਹੈਲਪ ਕਿਵੇਂ ਕੀਤੀ ਜਾਏਗੀ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਕਿ ਉਸ ਨੂੰ ਆਪਣੇ ਆਈਡੀਆ ਨੂੰ ਲੈ ਕੇ ਆਪਣੀ ਪਿਚਿੰਗ ਕਰਨੀ ਪਏਗੀ। ਉਸ ਦੇ ਵਾਸਤੇ ਫੰਡਿੰਗ ਦੇ ਨਾਲ ਨਾਲ ਉਹਨੂੰ ਪ੍ਰੋਪਰ ਗਾਈਡੈਂਸ ਵੀ ਦਿੱਤੀ ਜਾਏਗੀ। ਉਸ ਦੇ ਇੰਟੈਲੈਕਚੁਅਲ ਪ੍ਰਾਪਰਟੀ ਰਾਈਟਸ ਜਿਹੜੇ ਨੇ, ਉਹਨੂੰ ਪ੍ਰੋਟੈਕਟ ਕਰਨ ਵਾਸਤੇ ਵੀ ਯੂਨੀਵਰਸਿਟੀ ਆਪਣੀ ਹੈਲਪ ਪ੍ਰੋਵਾਈਡ ਕਰੇਗੀ।
ਕਿੰਨੇ ਡਾਲਰ ਦਾ
ਆਨਲਾਈਨ ਪੋਰਟਲ ਤੇ ਵਿਦਆਊਟ ਐਨੀ ਫੀ ਇਸ ਦੀ ਰਜਿਸਟ੍ਰੇਸ਼ਨ ਹੈ। ਕੋਈ ਵੀ ਨੌਜਵਾਨ ਆਪਣਾ ਆਈਡੀਆ ਇਸ ਦੇ ਵਿੱਚ ਰਜਿਸਟਰ ਕਰ ਸਕਦਾ ਹੈ। ਉਸ ਨੂੰ ਸਕਰੂਟਨਾਈਜ਼ ਕੀਤਾ ਜਾਏਗਾ ਐਕਸਪਰਟ ਵੱਲੋਂ ਔਰ ਇੰਡਸਟਰੀ ਲੀਡਰ ਉਸ ਦੀ ਮੈਂਟਰਿੰਗ ਕਰਨਗੇ ਔਰ ਉਸ ਤੋਂ ਬਾਅਦ ਵੈਂਚਰ ਕੈਟਾਲਿਸਟ ਜਿਹੜੇ ਹੈ ਨੇ, ਜਿਹੜੀ 6 ਮਿਲੀਅਨ US dollar ਦੀ ਇਨਵੈਸਟਮੈਂਟ ਹੈ, ਜਿਹੜੀ ਉਹਨਾਂ ਨੇ ਪਲੇਜ ਲਈ ਹੈ ਤੁਹਾਡੇ ਸਾਹਮਣੇ ਅੱਜ, ਉਹ ਇਨਵੈਸਟਮੈਂਟ ਉਹਨਾਂ ਨੂੰ ਮਿਲ ਸਕਦੀ ਹੈ।
ਅੱਛਾ ਸੰਧੂ ਸਾਹਿਬ, ਜਿਵੇਂ ਕਿ ਤੁਸੀਂ ਕਿਹਾ ਕਿ ਆਈਡੀਆ ਸੁਣਨ ਤੋਂ ਬਾਅਦ ਹੀ ਉਹਨਾਂ ਨੂੰ ਇਨਵੈਸਟ ਕੀਤਾ ਜਾਏਗਾ, ਸਰ ਕਿ Ideas ਅਗਰ ਆ ਜਾਣ 1 ਲੱਖ ਪਲੱਸ, ਉਹਨਾਂ ਵਿੱਚ ਤੁਸੀਂ ਕਿੰਨੇ ਕੁ ਛਾਂਟੇ ਕਰੋਗੇ?
ਦੇਖੋ, ਪੈਸੇ ਦੀ ਕੋਈ ਲਿਮਟ ਨਹੀਂ ਹੈ, ਸਟਾਰਟਅਪ ਦੀ ਕੋਈ ਲਿਮਟ ਨਹੀਂ, ਲੇਕਿਨ ਇੱਕ ਜਿਹੜਾ ਆਲਰੇਡੀ ਨੈਸ਼ਨਲ ਤੇ ਇੰਟਰਨੈਸ਼ਨਲ ਜਿਹੜਾ ਸਟੈਂਡਰਡ ਹੈ ਸਕਸੈਸਫੁਲ ਸਟਾਰਟਅਪ ਦਾ, ਉਸ ਦੇ ਮੁਤਾਬਕ ਸਾਨੂੰ ਉਮੀਦ ਹੈ ਕਿ ਇਸ ਦੇ ਵਿੱਚੋਂ 300 ਦੇ ਕਰੀਬ ਸਟਾਰਟਅਪ ਜਿਹੜੇ ਆ ਉਹ ਨਿਕਲ ਕੇ ਸਾਹਮਣੇ ਆ ਸਕਦੇ ਆ।
ਸੀਡ ਫੰਡਿੰਗ ਵੀ ਕਰੋਗੇ ਜਾਂ?
ਬਿਲਕੁਲ ਜੀ, ਸੀਡ ਫੰਡਿੰਗ ਦੀ ਗੱਲ ਹੀ ਕਰ ਰਹੇ ਹਾਂ ਕਿ ਜਿਹੜਾ 6 ਮਿਲੀਅਨ US dollar ਜਿਹੜਾ ਫੰਡ ਹੈ, ਉਹ ਸੀਡ ਫੰਡਿੰਗ ਹੀ ਹੈ। ਉਸ ਤੋਂ ਇਲਾਵਾ ਵੀ ਬਹੁਤ ਸਾਰੀ ਫੰਡਿੰਗ ਵਾਲੇ ਲੋਕ ਤੁਸੀਂ ਦੇਖਿਆ ਇੱਥੇ ਆਏ ਹੋਏ ਆ, ਲੇਕਿਨ ਇਹ ਮੇਨ ਫੰਡਿੰਗ ਹੈ, ਜਿਹੜੀ ਮੇਨ ਪਲੇਜ ਹੈ 6 ਮਿਲੀਅਨ US dollar ਜਿਹੜੀ ਆ ਇਸ ਪ੍ਰੋਗਰਾਮ ਦੇ ਵਾਸਤੇ।
ਇਹ ਅੱਜ ਤੋਂ ਸ਼ੁਰੂ ਹੋਏਗਾ ਜਾਂ ਪਹਿਲਾਂ ਕੁਝ ਕਰ?
ਨਹੀਂ, ਇਹਦੀ ਸੌਫਟ ਲਾਂਚ ਕੀਤਾ ਸੀ। ਇਸ ਦੇ ਵਿੱਚ ਕੋਈ 500 ਦੇ ਕਰੀਬ ਸਟਾਰਟਅਪ ਆਲਰੇਡੀ ਰਜਿਸਟਰ ਹੋ ਚੁੱਕੇ ਆ। 19,000 ਦੇ ਕਰੀਬ ਜਿਹੜੇ ਯੁਵਾ ਨੇ, ਜਿਹੜੇ ਯੂਥ ਹੈ, ਉਹ ਇਸ ਦੇ ਵਿੱਚ ਰਜਿਸਟਰ ਹੋਏ ਆ। ਅਲੱਗ-ਅਲੱਗ ਸਟਾਰਟਅਪ, ਇੱਕ ਸਟਾਰਟਅਪ ਦੇ ਵਿੱਚ ਇੱਕ ਤੋਂ ਜ਼ਿਆਦਾ ਲੋਕ ਵੀ ਹੁੰਦੇ ਆ। ਤੇ ਸਾਡਾ ਟਾਰਗੇਟ ਹੈ ਕਿ 1000 ਸਟਾਰਟਅਪ ਦੇ ਨਾਲ ਅਸੀਂ, ਫਸਟ ਸੀਜ਼ਨ ਹੈ, ਇਸ ਦਾ ਸੀਜ਼ਨ ਹਰ ਸਾਲ ਹੋਏਗਾ, ਇਹ ਫਸਟ ਸੀਜ਼ਨ ਹੈ, ਫਸਟ ਸੀਜ਼ਨ ਦੇ ਵਿੱਚ 1000 ਸਟਾਰਟਅਪ ਨੂੰ ਲੈ ਕੇ ਅਸੀਂ ਇਨੀਸ਼ੀਏਟਿਵ ਲਿਆ।
ਸਰ, ਇਹਦਾ ਆਫਿਸ ਜਿਹੜਾ ਹੈਗਾ ਉਹ ਚੰਡੀਗੜ੍ਹ ਯੂਨੀਵਰਸਿਟੀ ਹੀ ਰਹੇਗਾ ਜਾਂ ਕਿਤੇ ਹੋਰ ਵੀ ਜਾ ਕੇ ਸਟੂਡੈਂਟਸ ਮਿਲ ਸਕਦੇ ਨੇ ਜਾਂ ਉਹਨਾਂ ਨੂੰ ਚੰਡੀਗੜ੍ਹ ਹੀ ਆਉਣਾ?
ਦੇਖੋ, ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਹੈ, ਇਸ ਦੇ ਵਿੱਚ ਤਿੰਨ ਚਾਰ ਮੇਜਰ ਸਟੇਕ ਹੋਲਡਰ ਹੈ। ਇਸ ਦੇ ਵਿੱਚ ਆਪਣਾ ਜਿਹੜਾ ਫਾਊਂਡੇਸ਼ਨ ਹੈ, ਜਿਹੜਾ ਯੂਨੀਕੌਰਨ ਹੈ ਸਾਡੇ ਇੰਡੀਆ ਦਾ, ਭਾਰਤ ਦਾ, ਉਹ ਉਸ ਦੇ ਨਾਲ ਵੈਂਚਰ ਕੈਟਾਲਿਸਟ ਜਿਹੜੇ ਅੱਜ ਇੱਥੇ ਆਏ ਆ ਔਰ ਇਸ ਦੇ ਨਾਲ AICTE, All India Council for Technical Education, ਤੇ ਚੰਡੀਗੜ੍ਹ ਯੂਨੀਵਰਸਿਟੀ ਇਸ ਦੀ ਨੋਡਲ ਏਜੰਸੀ ਹੈ। ਇਸ ਦੀ ਮਤਲਬ ਕਹਿ ਲਓ ਕਿ ਕੈਂਪਸ ਟੈਂਕ ਨੂੰ ਸਕਸੈਸਫੁਲ ਬਣਾਉਣ ਵਾਸਤੇ ਮੇਜਰ ਰੋਲ ਚੰਡੀਗੜ੍ਹ ਯੂਨੀਵਰਸਿਟੀ ਦਾ।